2 ਦਿਨ ਪਹਿਲਾਂ ਮਾਛੀਵਾੜਾ ਸਾਹਿਬ ਤੋਂ 10 ਕਿਲੋਮੀਟਰ ਦੂਰ ਸਤਲੁਜ ਦਰਿਆ ਦੇ ਕੰਢੇ ਤੋਂ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਜਿਸ ਦੀ ਪਹਿਚਾਣ ਹੋ ਚੁੱਕੀ ਹੈ। ਇਹ ਨੌਜਵਾਨ ਪਿੰਡ ਰਤੀਪੁਰ ਦਾ ਨਿਵਾਸੀ ਹੈ, ਜਿਸ ਦੇ ਪਰਿਵਾਰ ਨੇ ਦੱਸਿਆ ਕਿ ਮ੍ਰਿਤਕ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨਸ਼ੇ ਦਾ ਆਦੀ ਸੀ ਅਤੇ ਨਸ਼ਾ ਛਡਾਊ ਕੇਂਦਰ ਤੋਂ ਦਵਾਈ ਖਾ ਰਿਹਾ ਸੀ। ਪੀੜਤ ਪਰਿਵਾਰ ਨੇ ਸ਼ੱਕ ਜਤਾਇਆ ਕਿ ਨੌਜਵਾਨ ਨੂੰ ਉਸਦੇ ਸਾਥੀਆਂ ਨੇ ਨਸ਼ਾ ਦਿੱਤਾ ਸੀ, ਜਿਸ ਨਾਲ ਉਸ ਦੀ ਮੌਤ ਹੋ ਗਈ।
ਬੇਟਾ 28.5 ਸਾਲ ਦਾ ਹੋ ਗਿਆ।
ਵਿਆਹ ਤਾਂ ਨਹੀਂ ਹੋਇਆ ਸੀ?
ਨਹੀਂ ਵਿਆਹ, 23 ਜੁਲਾਈ 1995 ਦਾ ਉਹਦਾ ਬਰਥ ਆ।
ਇਕਲੌਤਾ ਪੁੱਤਰ ਸੀਗਾ?
ਇਹ ਬਸ ਇਕਲੌਤਾ ਹੀ ਸੀ, ਹੋਰ ਕੁਛ ਨਹੀਂ ਕੋਲ ਰਿਹਾ, ਖਾਲੀ ਹੋ ਗਏ।
ਜਦੋਂ ਉਹ ਘਰੋਂ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ, ਕੀ ਗੱਲ ਹੋਈ ਸੀ ਤੁਹਾਡੇ ਨਾਲ?
ਕੋਈ ਗੱਲ ਐਸੀ ਨਹੀਂ ਹੋਈ, ਬੜਾ ਪਿਆਰਾ ਪੁੱਤ, ਬੜੀਆਂ ਮੇਰੇ ਨਾਲ ਗੱਲਾਂ ਕੀਤੀਆਂ। ਮੇਰੇ ਤੋਂ ਸਿਰ 'ਚ ਤੇਲ ਝਸਾਇਆ ਉਹਨੇ, ਕਹਿੰਦਾ ਮੇਰੇ ਸਿਰ 'ਚ ਤੇਲ ਝੱਸ, ਸਿੱਕਰੀ ਹੋਈ ਹੋਈ ਆ, ਮੈਂ ਝੱਸਿਆ। ਕਹਿੰਦਾ ਮੇਰੀ ਢੂਹੀ 'ਤੇ ਖਾਜ ਹੁੰਦੀ ਆ, ਮੈਂ ਢੂਹੀ 'ਤੇ ਵੀ ਤੇਲ ਮਲਿਆ ਨਾਰੀਅਲ ਦਾ। ਮੈਨੂੰ ਬੜੀਆਂ ਗੱਲਾਂ ਕੀਤੀਆਂ, ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚਲਿਆ ਜਾਣਾ, ਇੱਥੇ ਦੀ ਧਰਤੀ ਤੋਂ ਮੋਹ ਮੁੱਕ ਗਿਆ, ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ। ਕਹਿੰਦਾ ਇੱਥੇ ਕੀ ਹੈ, ਇੱਥੇ ਤਾਂ ਬੜੇ ਲੋਕ ਗਲਤ ਹੀ ਨੇ, ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ। ਮੇਰਾ ਪੁੱਤ ਹੱਸਦਾ ਗਿਆ, ਸਾਡੇ ਨਾਲ ਜੱਫੀਆਂ ਪਾਉਂਦਾ ਗਿਆ, ਆਪਣੇ ਡੈਡੀ ਨੂੰ ਜੱਫੀ ਪਾਈ, ਮੈਨੂੰ ਜੱਫੀ ਪਾ ਕੇ ਘੁੱਟ ਘੁੱਟ ਕੇ ਮਿਲ ਕੇ ਗਿਆ। ਮੈਂ ਕੋਈ ਗੱਲ ਝੂਠ ਨਹੀਂ ਕਦੇ ਵੀਰੇ ਬੋਲਦੀ ਹੁੰਦੀ।
ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਅਤੇ ਸਮਾਜ ਸੇਵੀ ਸੀਗਾ। ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਦਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ। ਠੀਕ ਹੈ, ਇਹ ਵੀ ਥੋੜ੍ਹਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ, ਪਰ ਐਡੀ ਵੱਡੀ ਮਿਕਦਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਦਸਾ ਇਹਦੇ ਨਾਲ ਹੋ ਗਿਆ। ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀ, ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੁੱਟਿਆ ਗਿਆ। ਇੱਥੇ ਸੁੱਟਣ ਦਾ ਤਰੀਕਾ ਵੀ ਗਲਤ ਆ, ਕਿਉਂਕਿ ਸੁੱਟ ਕੇ ਥੋੜ੍ਹਾ ਖਿੱਚਿਆ ਗਿਆ ਉਹਨੂੰ ਲੱਤਾਂ ਤੋਂ ਫੜ ਕੇ, ਕਿਉਂਕਿ ਉਹਦੀ ਜਿਹੜੀ ਟੀ ਸ਼ਰਟ ਆ ਉਹਦੀ ਬੈਕ 'ਤੇ ਐਂ ਤਾਹਾਂ ਨੂੰ ਹੋਈ ਹੋਈ ਆ, ਉਹਦੇ ਬਾਜ਼ੂ ਐਂ ਨੇ, ਤਾਹਾਂ ਨੂੰ ਨੇ।
ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ, ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ। ਯਾਨੀ ਜੋ ਮੌਕੇ 'ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਲੰਘਦਿਆਂ ਨੇ ਦੇਖਿਆ, ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ।
ਇਹ ਨਸ਼ੇ ਦਾ ਆਦੀ ਸੀਗਾ ਜੀ? ਪਹਿਲਾਂ ਵੀ ਨਸ਼ੇ ਕਰਦਾ ਸੀਗਾ?
ਕਰਦਾ ਸੀ ਜੀ, ਹਟ ਜਾਂਦਾ ਸੀ ਵਿੱਚ, ਥੋੜ੍ਹਾ ਬਹੁਤ ਕਰਦਾ ਸੀ, ਬਹੁਤ ਵੱਡਾ ਆਦੀ ਨਹੀਂ ਸੀਗਾ, ਕਰਦਾ ਜ਼ਰੂਰ ਸੀਗਾ।
ਨਸ਼ਾ ਛਡਾਊ ਕੇਂਦਰ 'ਚ ਵੀ ਰਹਿ ਚੁੱਕੇ ਜੀ ਪਹਿਲਾਂ ਬੇਟਾ?
ਹਾਂਜੀ, ਪਹਿਲਾਂ ਨਸ਼ਾ ਛਡਾਊ ਕੇਂਦਰ 'ਚ ਰਹਿ ਚੁੱਕਿਆ ਅਤੇ ਠੀਕ ਹੋ ਗਿਆ ਸੀਗਾ ਐਨ, ਅਤੇ ਹੁਣ ਵੀ ਤਕਰੀਬਨ ਠੀਕ ਸੀਗਾ, 10-12 ਦਿਨ ਠੀਕ ਰਿਹਾ ਵਾ। ਹੁਣ 4-5 ਦਿਨ ਤੋਂ ਥੋੜ੍ਹਾ ਜਿਹਾ ਮੈਨੂੰ ਇੱਕ ਦਿਨ ਸ਼ੱਕ ਜ਼ਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ।
ਓਕੇ।
ਅਤੇ ਹੁਣ ਲਾਸਟ ਟਾਈਮ ਆ ਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ 'ਤੇ ਇਹਦੇ ਲਾਉਂਦੇ ਰਹੇ, ਅਪਲਾਈ ਕਰਦੇ ਰਹੇ, ਅਤੇ ਇਹਦਾ ਵੀਜ਼ਾ ਸਟੱਡੀ ਬੇਸ 'ਤੇ ਲੱਗਿਆ ਨਹੀਂ ਹੈਗਾ।
ਓਕੇ।
4-5 ਵਾਰੀ ਕੈਨੇਡਾ ਦਾ, ਅਮਰੀਕਾ ਦਾ ਟਰਾਈ ਕਰਿਆ, ਲੇਕਿਨ ਵੀਜ਼ਾ ਨਹੀਂ ਲੱਗਿਆ। ਚਾਹੁੰਦਾ ਬਾਹਰ ਜਾਣਾ ਸੀਗਾ। ਹੁਣ ਅਸੀਂ ਪੇਪਰ ਲਾਏ ਸੀ ਇਹਦੇ ਅਮਰੀਕਾ ਦੇ, ਅਤੇ ਹੁਣ ਇਹਨੂੰ ਅਮਰੀਕਾ ਦੇ ਜਿਹਦੇ ਏਜੰਟ ਅਸੀਂ ਲਾਏ ਸੀਗੇ ਨਾ, ਉਹਦੇ ਵੱਲ ਹੁਣ ਜੈਸ ਹੋ ਗਈ ਸੀ, ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ।
ਅੱਛਾ ਜੀ।
ਅਤੇ ਉਹਦੇ ਸੰਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਅਤੇ ਮੈਂ ਵੀ ਕਿਹਾ ਵੀ ਇਹਦੇ 'ਤੇ ਤੇਰਾ ਮੈਡੀਕਲ ਹੋਣਾ ਵਾ, ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ, ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ, ਵੀ ਅਸੀਂ ਤੇਰਾ ਮੈਡੀਕਲੀ ਇਲਾਜ ਕਰਾ ਲਈਏ, ਵੀ ਆਪਾਂ ਨੂੰ ਕੋਈ ਜਾਣ 'ਚ ਕੋਈ ਪ੍ਰੋਬਲਮ ਨਾ ਆਵੇ।
ਓਕੇ। ਓਕੇ।
ਅਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ, ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ। ਫਿਰ ਮੈਂ ਸੈਂਟਰ 'ਚ ਰਹਿ ਕੇ ਇਹਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲ੍ਹਿਆ ਹੈ ਰਾੜਾ ਸਾਹਿਬ, ਇਹਨੇ ਉਹਦੇ ਨਾਲ ਸੰਪਰਕ ਕਰਿਆ।
ਅੱਛਾ ਜੀ। ਓਕੇ।
ਉਹਨੇ ਇਹਨੂੰ ਵਿਸ਼ਵਾਸ 'ਚ ਲਿਆ ਵੀ ਹਾਂ, ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਇੰਡ ਸੈੱਟ ਕਰਕੇ ਐਨ ਪੂਰਾ ਅਸੀਂ ਟਰੀਟਮੈਂਟ ਕਰਦੇ ਹਾਂ, ਵੀ ਅਸੀਂ ਆਮ ਨਸ਼ਾ ਛਡਾਊ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛੁਡਾ ਤਾ ਹੋਰ ਨਸ਼ੇ 'ਤੇ ਲਾ ਤੇ ਜਾਂ ਕੋਈ ਧੱਕੇ ਨਾਲ ਛਡਾਉਣ ਵਾਲਾ ਨਹੀਂ।
ਫਿੱਟ ਕਰ ਦਾਂਗੇ। ਓਕੇ।
ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐਨ ਟਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਂਦੇ ਹਾਂ, ਵੀ ਕੋਈ ਗੱਲ ਨਹੀਂ, ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ। ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ, ਉਹਨੇ ਮੈਨੂੰ ਪੂਰਾ ਵਿਸ਼ਵਾਸ 'ਚ ਲਿਆ ਇਸ ਗੱਲ ਲਈ। ਅਤੇ ਇਸ ਦੌਰਾਨ ਮੈਂ ਇਹਨੂੰ ਇੱਥੋਂ ਫਿਰ ਘਰੋਂ ਗਿਆ ਵਾ, ਇਹ ਸੈਂਟਰ ਦਾ ਕਹਿ ਕੇ ਗਿਆ ਵਾ, ਉਹਨਾਂ ਨੇ ਮੈਨੂੰ ਕਹਿ ਤਾ ਵੀ ਕੋਈ ਗੱਲ ਨਹੀਂ, ਭੇਜ ਦਿਓ ਇਹਨੂੰ, ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਵਾਂਗੇ।
ਓਕੇ।
ਅਤੇ ਸਾਨੂੰ ਤਾਂ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ, ਜਦੋਂ ਬਾਡੀ ਟਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁੱਕ 'ਤੇ ਪਾਇਆ ਜਾਂਦਾ, ਪੇਪਰ 'ਚ ਫੋਟੋ ਲਾਈ ਜਾਂਦੀ ਆ, ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ ਦੁਆਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਛਾਣ ਤਾਂ ਸਾਨੂੰ ਉਹਦੀ ਲੱਗਦੀ ਹੈ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਉਹ ਫੋਟੋ ਦੇਖੀ ਫੇਸਬੁੱਕ 'ਤੇ, ਤਾਂ ਮੈਨੂੰ ਤਾਂ ਫਿਰ ਕਲੀਅਰ ਹੀ ਪਤਾ ਸੀਗਾ ਵੀ ਇਹ ਮੇਰੇ ਬੇਟੇ ਹੀ ਹੈ, ਪਹਿਚਾਣ ਹੋ ਗਈ ਸੀਗੀ।
ਇਹ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।